तीन, चार। नहीं सहेंगे अत्याचार। दो, तीन, चार। नहीं सहेंगे अत्याचार। एक, दो, तीन, चार। नहीं सहेंगे अत्याचार। We want justice. We want justice. We want justice. We want justice. एक, दो, तीन, चार। नहीं सहेंगे अत्याचार। एक, दो, तीन, चार। नहीं सहेंगे अत्याचार। एक, दो, तीन, चार। नहीं सहेंगे अत्याचार।
ਵੈਸਟ ਬੰਗਾਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇੱਕ ਡਾਕਟਰ ਸਾਹਿਬਾਨ ਨਾਲ ਰੇਪ ਕੀਤਾ ਗਿਆ, ਰੇਪ ਤੋਂ ਬਾਅਦ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਉਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਪੁਰਾਣੀ ਚੁੰਗੀ srimuktsarsahib ਤੋਂ ਲੈ ਕੇ ਰੈੱਡ ਕਰਾਸ ਤੱਕ ਰੋਸ ਮਾਰਚ, ਕੈਂਡਲ ਮਾਰਚ ਕੱਢਿਆ ਕਿ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ, ਜਿਵੇਂ ਨਿਰਭਿਆ ਦੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਮਿਲੀ ਹੈ। ਸਾਡੀ ਮੰਗ ਹੈ ਕਿ ਅਜਿਹੇ ਜਿਹੜੇ ਡਾਕਟਰ ਨੇ, ਡਾਕਟਰ ਸਾਹਿਬ ਦਾ ਰੇਪ ਹੋਇਆ, ਉਹਨਾਂ ਦੇ ਦੋਸ਼ੀਆਂ ਨੂੰ ਵੀ ਫਾਂਸੀ ਦੀ ਸਜ਼ਾ ਮਿਲੇ ਔਰ ਜਿਹੜੀਆਂ ਸਰਕਾਰਾਂ ਹੈ, ਉਹ ਇਸ ਨੂੰ ਟ੍ਰਾਇਲ ਕੋਰਟ ਦੇ ਵਿੱਚ 3 ਮਹੀਨਿਆਂ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲਾ ਕੇ 6 ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਇਹ ਘਟਨਾ ਸਾਡੇ ਪੂਰੇ ਇਤਿਹਾਸ ਵਾਸਤੇ ਬਹੁਤ ਹੀ ਦੁਖਦਾਈ ਹੈ। ਔਰਤਾਂ ਨੂੰ ਸਮਾਜ ਤੋਂ ਹੱਕ ਲੈਣ ਦੀ ਜ਼ਰੂਰਤ ਨਹੀਂ ਹੈ, ਸਮਾਜ ਨੂੰ ਚੇਤਨ ਕਰਨ ਦੀ ਜ਼ਰੂਰਤ ਹੈ। ਔਰਤ ਕੋਈ ਕਮਜ਼ੋਰ ਨਹੀਂ ਹੈ, ਖੁਦ ਦੀ ਸ਼ਕਤੀ ਹੈ, ਬੱਚੇ ਨੂੰ ਪੈਦਾ ਕਰਦੀ ਹੈ, ਬੱਚੇ ਨੂੰ ਬੜਾ ਕਰਦੀ ਹੈ, ਉਹਦੇ ਵਿੱਚ ਅਥਾਹ ਸ਼ਕਤੀ ਹੈ। ਔਰ ਅੱਜ ਜੋ ਸਾਡੀ ਡਾਕਟਰ ਭੈਣ ਇੱਕ ਪੀਜੀ ਇੰਟਰਨੀ ਨਾਲ ਇੱਕ ਬਹੁਤ ਹੀ ਜਘੰਨਿ ਅਪਰਾਧ ਹੋਇਆ ਹੈ, ਸਾਨੂੰ ਸਭ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਸਾਨੂੰ ਇਸ ਦੀ ਪੂਰੀ ਨਿੰਦਿਆ ਕਰਨੀ ਚਾਹੀਦੀ ਹੈ। ਅੱਗੇ ਤੋਂ ਇਹ ਨਾ ਹੋਵੇ, ਇਸ ਦਾ ਸੁਧਾਰ ਕਰਨਾ ਚਾਹੀਦਾ ਹੈ।
ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਨੂੰ ਲੱਗਦਾ ਹੈ ਕਿ ਜੋ ਇਸ ਤਰ੍ਹਾਂ ਦੀ ਘਟਨਾ ਕਰਦੇ ਆ?
ਮੌਤ ਤੋਂ ਬੱਤਰ ਵੀ ਅਗਰ ਕੋਈ ਸਜ਼ਾ ਹੋਵੇ ਤਾਂ ਮੈਂ ਉਹ ਮੰਗਣਾ ਚਾਹਾਂਗੀ। ਇਹੋ ਜਿਹੇ ਲੋਕਾਂ ਨੂੰ ਬਾਰ-ਬਾਰ ਮਾਰਿਆ ਜਾਵੇ, ਇੱਕ ਵਾਰ ਨਹੀਂ 100 ਵਾਰ ਮਾਰਿਆ ਜਾਵੇ, ਉਹ ਵੀ ਘੱਟ ਰਹੇਗੀ।
ਤੁਹਾਨੂੰ ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ ਤੁਹਾਡੇ?
ਸ਼ੁਭਮ ਸ਼ਰਮਾ ਐਡਵੋਕੇਟ ਮੇਰਾ ਨਾਮ ਹੈ ਜੀ। ਕੈਂਡਲ ਮਾਰਚ ਦੇ ਵਿੱਚ ਇਹੀ ਅਪੀਲ ਹੈਗੀ ਹੈ ਗਵਰਨਮੈਂਟ ਨੂੰ, ਸੈਂਟਰਲ ਗਵਰਨਮੈਂਟ ਨੂੰ, ਇੰਡੀਅਨ ਗਵਰਨਮੈਂਟ ਨੂੰ ਤੇ ਬਾਕੀ ਸਾਰੀਆਂ ਗਵਰਨਮੈਂਟ ਨੂੰ ਤੇ ਉੱਥੋਂ ਦੀ ਜਿਹੜੀ ਬੰਗਾਲ ਦੀ ਗਵਰਨਮੈਂਟ ਹੈਗੀ ਹੈ ਉਸ ਨੂੰ ਵੀ ਅਪੀਲ ਇਹੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਏ, ਠੀਕ ਹੈ, ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਕਾਤਲਾਂ ਨੂੰ ਸਜ਼ਾ ਮਿਲੇ। ਤੇ ਇਹ ਵੀ ਅਪੀਲ ਹੈਗੀ ਹੈ ਕਿ ਜਿਹੜਾ ਟ੍ਰਾਇਲ ਹੈਗਾ ਉਹਨੂੰ 3 ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਸਜ਼ਾ ਦਿੱਤੀ ਜਾਏ ਦੋਸ਼ੀਆਂ ਨੂੰ।
ਗੱਲਬਾਤ ਕਰਦਿਆਂ ਸ਼ਹਿਰ ਨਿਵਾਸੀਆਂ ਨੇ ਦੱਸਿਆ ਕਿ ਉਕਤ ਮਾਮਲੇ ਦੀ ਫਾਸਟ ਟਰੈਕ ਕੋਰਟ ਦੇ ਵਿੱਚ ਸੁਣਵਾਈ ਕੀਤੀ ਜਾਣੀ ਚਾਹੀਦੀ ਹੈ ਅਤੇ 3 ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ ਅਤੇ ਡਾਕਟਰ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜਗਬਾਣੀ ਟੀਵੀ ਲਈ HS2D ਦੀ ਰਿਪੋਰਟ।